ਦੋਸਤੋ, ਅੱਜ ਸਾਡੀ Live ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਅੰਸ਼ੂਮਨ ਗਗਨੇਜਾ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਮਲੋਟ ਦੀ ਮੁਕਤਸਰ ਰੋਡ ਤੇ। ਸੋ ਦੋਸਤੋ, ਇੱਕ ਮਿੰਟ ਆਪਾਂ ਆਵਾਜ਼ ਚੈੱਕ ਕਰ ਲਈਏ ਵੀ ਆਵਾਜ਼ ਸਹੀ ਆ ਰਹੀ ਹੈ ਕਿ ਨਹੀਂ ਆ ਰਹੀ, ਫਿਰ ਤੁਹਾਨੂੰ ਇੱਥੇ ਅਪਡੇਟ ਦਿੰਦੇ ਹਾਂ। ਇੱਕ ਮਿੰਟ ਆਪਾਂ ਆਵਾਜ਼ ਚੈੱਕ ਕਰ ਲਈਏ। ਠੀਕ ਹੈ ਜੀ। ਸੋ ਦੋਸਤੋ, ਤੁਸੀਂ ਤਸਵੀਰਾਂ ਦੇਖ ਰਹੇ ਹੋ, ਮਲੋਟ ਦੀ ਮੁਕਤਸਰ ਰੋਡ ਤੇ ਆਪਾਂ ਖੜੇ ਹਾਂ, ਜਿੱਥੇ ਤੁਸੀਂ ਦੇਖ ਰਹੇ ਹੋ, ਕੈਮਰਾਮੈਨ ਨੂੰ ਕਹਾਂਗਾ ਮਾੜਾ ਜਿਹਾ ਦਿਖਾ ਦੇਵੇ। ਤੁਸੀਂ ਦੇਖ ਰਹੇ ਹੋ ਜਿੱਥੇ ਪੂਰਾ ਇੱਥੇ ਜ਼ੋਰੋ ਸ਼ੋਰ ਨਾਲ ਸੜਕ ਦਾ ਕੰਮ ਚੱਲ ਰਿਹਾ ਹੈ। ਕਾਫੀ ਸਮੇਂ ਤੋਂ ਜਿਹੜੀ ਆ ਸੜਕ ਜਿਹੜੀ ਇਹ ਬਣੀ ਨਹੀਂ ਸੀਗੀ ਤੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਸੀਗਾ। ਸੋ ਦੋਸਤੋ, ਤੁਸੀਂ Live ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮਲੋਟ ਤੋਂ ਮੁਕਤਸਰ ਰੋਡ ਜਿਹੜੀ ਆ 32 ਤੋਂ 32 ਕਿਲੋਮੀਟਰ ਜਿਹੜੀ ਸੜਕ, ਜਿਹੜੀ ਕਾਫੀ ਸਮਿਆਂ ਤੋਂ ਜਿਹੜੀ ਆ ਸੜਕ ਕਾਫੀ ਖਰਾਬ ਸੀ, ਜਿਸ ਤੋਂ ਬਾਅਦ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਇੱਥੇ ਕਰਨਾ ਪੈ ਰਿਹਾ ਸੀਗਾ। ਸੋ ਦੋਸਤੋ, ਤੁਸੀਂ Live ਤਸਵੀਰਾਂ ਮਲੋਟ ਦੀ ਮੁਕਤਸਰ ਰੋਡ ਤੋਂ ਦੇਖ ਰਹੇ ਹੋ, ਜੋਰੋ ਸ਼ੋਰੋ ਦੇ ਨਾਲ ਇੱਥੋਂ ਕੰਮ ਚੱਲ ਰਿਹਾ ਹੈ। ਸੋ ਤੁਹਾਨੂੰ ਦਿਖਾ ਰਹੇ ਹਾਂ ਇੱਥੋਂ Live ਤਸਵੀਰਾਂ। ਕਾਫੀ ਸਮੇਂ ਤੋਂ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ ਇਹ ਸੜਕ ਤੇ। ਤੇ ਤੁਸੀਂ ਦੇਖ ਰਹੇ ਹੋ ਪੂਰੀ ਸੜਕ ਦਾ ਜਿਹੜਾ ਕੰਮ ਹੈ, ਅਸੀਂ ਖੜੇ ਹਾਂ ਮਲੋਟ ਤੋਂ 20 ਕਿਲੋਮੀਟਰ ਦੂਰ ਮੁਕਤਸਰ ਰੋਡ ਤੇ, ਜਿੱਥੇ ਜੋਰੋ ਸ਼ੋਰੋ ਦੇ ਨਾਲ ਲਗਾਤਾਰ ਪੂਰੀ ਸੜਕ ਦਾ ਕੰਮ ਜਿਹੜਾ ਇਹ ਚੱਲ ਰਿਹਾ ਹੈ। ਤੇ ਕਾਫੀ ਇੱਥੇ ਹਾਦਸੇ ਵੀ ਹੁੰਦੇ ਸੀਗੇ, ਕਾਫੀ ਸਮੇਂ ਤੋਂ ਲੋਕਾਂ ਦੀ ਡਿਮਾਂਡ ਸੀ ਕਿ ਵੀ ਇੱਥੇ ਸੜਕ ਬਣਾਈ ਜਾਵੇ। ਸੋ ਦੋਸਤੋ, ਮੈਂ ਅੰਸ਼ੂਮਨ ਗਗਨੇਜਾ ਤੁਹਾਨੂੰ Live ਤਸਵੀਰਾਂ ਦਿਖਾ ਰਿਹਾ ਮੁਕਤਸਰ ਰੋਡ ਦੀਆਂ, ਜਿੱਥੇ ਜੋਰੋ ਸ਼ੋਰੋ ਦੇ ਨਾਲ ਜਿਹੜਾ ਸੜਕ ਬਣਨ ਦਾ ਕੰਮ ਚੱਲ ਰਿਹਾ ਹੈ। ਲੋਕਾਂ ਦਾ ਕਹਿਣਾ ਵੀ ਕੁਝ ਸਮੇਂ ਤੋਂ ਇਹ ਕੰਮ ਜਿਹੜਾ ਸ਼ੁਰੂ ਹੋਇਆ ਹੈ ਤੇ ਬਹੁਤ ਜਲਦੀ ਇਹ ਜਿਹੜਾ ਰੋਡ ਦਾ ਕੰਮ ਜਿਹੜਾ ਇਹ ਖਤਮ ਹੋ ਜਾਏਗਾ। ਸੋ ਦੋਸਤੋ, ਤੁਸੀਂ ਦੇਖ ਰਹੇ ਹੋ ਥੋੜੀ ਜਿਹੀ ਮੁਸ਼ਕਿਲ ਅੱਜ ਦੇ ਟਾਈਮ ਤੇ ਲੋਕਾਂ ਨੂੰ ਆ ਰਹੀ ਹੈ, ਪਰ ਲੋਕ ਕਹਿ ਰਹੇ ਨੇ ਬਹੁਤ ਵਧੀਆ ਹੋਇਆ ਇੱਥੇ ਕਿ ਵੀ ਸੜਕ ਦਾ ਕੰਮ, ਇਹ ਸੜਕ ਦਾ ਕੰਮ ਜਿਹੜਾ ਹੋਣ ਜਾ ਰਿਹਾ ਹੈ। ਸੋ ਲੋਕੀ ਕਾਫੀ ਸਮੇਂ ਤੋਂ ਸੜਕ ਨੂੰ ਲੈ ਕੇ ਪਰੇਸ਼ਾਨ ਸੀ, ਕਿਉਂਕਿ ਇਹ ਇੱਕੋ ਸੜਕ ਸੀ ਜਿਹੜੀ ਮੁਕਤਸਰ ਜ਼ਿਲ੍ਹੇ ਨੂੰ ਲੱਗਦੀ, ਜਿਹੜੀ ਸਾਰਿਆਂ ਨਾਲੋਂ ਖਰਾਬ ਸੜਕ ਸੀਗੀ। 32 ਕਿਲੋਮੀਟਰ ਦੀ ਸੜਕ ਜਿਹੜੀ ਆ ਸੀਗੀ, 30 ਤੋਂ 32 ਕਿਲੋਮੀਟਰ ਦੀ ਇਹ ਲੰਬੀ ਸੜਕ ਆ, ਤੁਸੀਂ ਦੇਖ ਰਹੇ ਹੋ ਦੂਰ ਤੋਂ। ਇਹ ਮਲੋਟ ਵਾਇਆ ਤੋਂ, ਮਲੋਟ ਤੋਂ ਆਉਂਦੀ ਹੈ ਤੇ ਅੱਗੇ ਇਸ ਪਾਸੇ ਜਿਹੜਾ ਮੁਕਤਸਰ ਸ਼ਹਿਰ ਪੈਂਦਾ ਹੈ, ਜ਼ਿਲ੍ਹਾ ਮੁਕਤਸਰ ਪੈਂਦਾ ਹੈ। ਤੇ ਮਲੋਟ ਤੋਂ ਅੱਗੇ ਮੁਕਤਸਰ ਦੀ ਜਿਹੜੀ ਆ ਸੜਕ ਹੈਗੀ ਹੈ, ਕਾਫੀ ਲੰਬੇ ਸਮੇਂ ਤੋਂ, ਕਾਫੀ ਸਾਲਾਂ ਜਿਹੜੀ ਖਰਾਬ ਚੱਲਦੀ ਸੀਗੀ ਤੇ ਲੋਕਾਂ ਨੂੰ ਜਿਹੜਾ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਸੋ ਦੋਸਤੋ, ਤੁਹਾਨੂੰ Live ਤਸਵੀਰਾਂ ਦਿਖਾ ਰਹੇ ਹਾਂ ਮਲੋਟ ਤੋਂ ਮੁਕਤਸਰ ਰੋਡ। ਆਪਾਂ ਇੱਥੇ ਸਾਡੇ ਨਾਲ ਪਿੰਡ ਵਾਸੀ ਵੀ ਸੀਗੇ, ਆਪਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਇਹਨਾਂ ਦਾ ਕੀ ਕਹਿਣਾ ਹੈ ਇਸ ਸੜਕ ਬਾਰੇ। ਸੋ ਦੋਸਤੋ, Live ਤਸਵੀਰਾਂ ਤੁਸੀਂ ਦੇਖ ਰਹੇ ਹੋ, ਥੋੜਾ ਖੜਕਾ ਵੀ ਆ ਰਿਹਾ ਹੈ ਕਿਉਂਕਿ ਕੰਮ ਚੱਲ ਰਿਹਾ ਜ਼ੋਰੋ ਸ਼ੋਰ ਨਾਲ। ਆਪਾਂ ਜਿਹੜੇ ਪਿੰਡ ਵਾਸੀ ਜਿਹੜੇ ਸੀਗੇ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਉਹਨਾਂ ਦਾ ਇਸ ਬਾਰੇ ਸੰਬੰਧ ਦੇ ਵਿੱਚ ਕੀ ਕਹਿਣਾ ਹੈ। ਹਾਂਜੀ ਸਰ, ਕੀ ਨਾਮ ਸਰ ਤੁਹਾਡਾ?
ਭੋਲਾ ਜੀ।
ਕੀ ਕਹਿਣਾ ਚਾਹੋਗੇ ਜੀ, ਸੜਕ ਦਾ ਕੰਮ ਜਿਹੜਾ ਇੱਥੇ ਹੋ ਰਿਹਾ ਜੀ?
ਬਹੁਤ ਵਧੀਆ ਹੋ ਰਿਹਾ ਜੀ, ਇਹ ਬੜਾ ਵਧੀਆ ਮਹਾਰਾਜ ਸੁਣੀ ਹੈ ਜੀ।
ਠੀਕ ਹੈ ਜੀ, ਕਿੰਨੇ ਸਮੇਂ ਤੋਂ ਸੜਕ ਖਰਾਬ ਸੀਗੀ?
ਇਹ ਹੀ ਹੋ ਗਏ 10-12 ਸਾਲ ਹੀ ਹੋ ਗਏ।
10-12 ਸਾਲ ਤੋਂ। ਤੇ ਕਦੇ ਸੁਣਵਾਈ ਨਹੀਂ ਕੀਤੀ ਕਿਸੇ
ਨਾ ਜੀ, ਨਾ ਜੀ, ਨਾ, ਸੁਣਵਾਈ ਵੀ ਨਹੀਂ ਕਰਨੀ।
ਠੀਕ ਹੈ ਜੀ, ਤੇ ਤੁਹਾਨੂੰ ਖੁਸ਼ੀ ਹੋ ਰਹੀ ਹੈ ਵੀ ਅੱਜ ਸੜਕ ਦਾ ਕੰਮ ਹੋ ਰਿਹਾ?
ਪੂਰੀ ਖੁਸ਼ੀ ਹੈ ਜੀ, ਪੂਰੀ ਖੁਸ਼ੀ।
ਠੀਕ ਹੈ ਜੀ। ਕਿਹੜਾ ਪਿੰਡ ਕਿਹੜਾ ਤੁਹਾਡਾ?
ਪਿੰਡ ਔਲਖੀ ਹੈ ਜੀ।
ਠੀਕ ਹੈ ਜੀ। ਤੋ ਦੋਸਤੋ, ਤੁਸੀਂ ਦੇਖ ਰਹੇ ਹੋ ਲੋਕਾਂ ਦੇ ਵਿੱਚ ਵੀ ਭਾਰੀ ਖੁਸ਼ੀ ਜਿਹੜੀ ਹੈ ਦੇਖੀ ਜਾ ਰਹੀ ਹੈ ਸੜਕ ਨੂੰ ਲੈ ਕੇ, ਤੇ Live ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮਲੋਟ ਦੀ ਮੁਕਤਸਰ ਰੋਡ ਤੋਂ। ਹਾਂਜੀ ਬਾਈ, ਕੀ ਨਾਮ ਤੁਹਾਡਾ ਜੀ? ਠੀਕ ਹੈ ਜੀ, ਕੀ ਕਹਿਣਾ ਚਾਹੋਗੇ ਜੀ ਤੁਸੀਂ?
ਬਹੁਤ ਮੰਦਾ ਕੰਮ।
ਠੀਕ ਹੈ ਜੀ। ਤੇ ਕਿੰਨੇ ਟਾਈਮ ਤੋਂ ਖਰਾਬ ਸੀ ਜਿਹੜੀ ਇਹ ਸੜਕ?
ਬਹੁਤ ਸਾਰੇ।
ਤੇ ਕੀ ਕਹਿਣਾ ਚਾਹੋਗੇ, ਕਿਵੇਂ ਲੱਗ ਰਿਹਾ ਤੁਹਾਨੂੰ ਸੜਕ ਨੂੰ ਵੇਖ ਕੇ ਵੀ ਵਧੀਆ ਹੋ ਰਿਹਾ?
ਹਾਂ ਜੀ, ਬਹੁਤ ਵਧੀਆ।
ਠੀਕ ਹੈ ਜੀ। ਤੋ ਦੋਸਤੋ, ਇਹ ਸੀ ਇੱਥੋਂ ਦੇ ਜਿਹੜੇ ਔਲਖ ਪਿੰਡ ਦੇ ਵਾਸੀ ਜਿਹੜੇ ਲੋਕ, ਜਿਹੜੇ ਅਸੀਂ ਔਲਖ ਪਿੰਡ ਦੇ ਲਾਗੇ ਖੜੇ ਆ। ਇਹ ਘੱਟੋ ਘੱਟ 20 ਕਿਲੋਮੀਟਰ ਦੂਰ, ਅਸੀਂ ਮਲੋਟ ਤੋਂ 20 ਕਿਲੋਮੀਟਰ ਦੂਰ ਤੇ ਮੁਕਤਸਰ ਤੋਂ 10 ਕਿਲੋਮੀਟਰ ਦੂਰ ਅਸੀਂ ਵਿਚਾਲੇ ਖੜੇ ਆ, ਜਿੱਥੇ ਬੜੀ ਜ਼ੋਰੋ ਸ਼ੋਰ ਨਾਲ ਜਿਹੜਾ ਇਹ ਸੜਕ ਦਾ ਕੰਮ ਚੱਲ ਰਿਹਾ ਹੈ। ਸੋ ਤੁਹਾਨੂੰ Live ਤਸਵੀਰਾਂ ਦਿਖਾਈਆਂ ਸੀ ਮਲੋਟ ਤੋਂ ਮੁਕਤਸਰ ਰੋਡ ਦੀਆਂ। ਸੋ ਦੋਸਤੋ, ਤੁਸੀਂ ਦੇਖ ਰਹੇ ਹੋ ਜਿਹੜੀ ਸੜਕ ਦਾ ਕੰਮ ਹੈਗਾ, ਜਲਦੀ ਤੋਂ ਜਲਦੀ ਇਹ ਕੰਮ ਜਿਹੜਾ ਪੂਰਾ ਹੋ ਜਾਏਗਾ ਤੇ ਲੋਕਾਂ 'ਚ ਭਾਰੀ ਖੁਸ਼ੀ ਵੀ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਲੋਕਾਂ ਦਾ ਕਹਿਣਾ ਸੀਗਾ ਵੀ ਕਾਫੀ ਸਮੇਂ ਤੋਂ ਜਿਹੜੀ ਆ ਸੜਕ ਦਾ ਜਿਹੜਾ ਕੰਮ ਨਹੀਂ ਹੋਇਆ, ਜਿਸ ਤੋਂ ਬਾਅਦ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ। ਤੁਸੀਂ ਦੇਖ ਰਹੇ ਸੀਗੇ ਪੁਰਾਣੇ ਟਾਈਮ ਦੇ ਵਿੱਚ ਜਿਹੜੀ ਇੱਥੇ ਇਸ ਸੜਕ ਦੇ ਉੱਤੇ, ਕੈਮਰਾਮੈਨ ਨੂੰ ਕਹਾਂਗਾ ਸੜਕ ਦਿਖਾ ਦੇਣ, ਤੇ ਤੁਸੀਂ ਦੇਖਿਆ ਹੋਊਗਾ ਪੁਰਾਣੇ ਟਾਈਮ ਦੇ ਵਿੱਚ ਜਿਹੜੀ ਆ ਸੜਕ ਤੇ ਕਾਫੀ ਹਾਦਸੇ ਵੀ ਹੋਏ ਸੀਗੇ ਤੇ ਜਿਨ੍ਹਾਂ ਦੀ ਹਾਦਸੇ ਦੀ ਖਬਰ ਵੀ ਸਾਹਮਣੇ ਆ ਰਹੀ ਸੀਗੀ। ਸੋ ਦੋਸਤੋ, ਤੁਸੀਂ ਵੇਖਿਆ ਵੀ ਜਦੋਂ ਹਾਦਸੇ ਹੁੰਦੇ ਸੀਗੇ ਤੇ ਲੋਕਾਂ ਨੂੰ ਕਾਫੀ ਲੱਗਦਾ ਸੀਗਾ ਵੀ ਹਾਂ ਵੀ ਇਹ ਸੜਕ ਡੇਂਜਰ ਵੀ ਦੱਸੀ ਜਾ ਰਹੀ, ਪਰ ਇਹ ਸੜਕ ਅੱਜ ਬਣਨ ਜਾ ਰਹੀ ਹੈ। ਕੁਝ ਟਾਈਮ ਪਹਿਲਾਂ ਇਹ ਸੜਕ ਦਾ ਬਜਟ ਜਿਹੜਾ ਪਾਸ ਹੋਇਆ ਸੀਗਾ, ਜਿਸ ਤੋਂ ਬਾਅਦ ਇਹ ਸੜਕ ਦਾ ਕੰਮ ਜ਼ੋਰੋ ਸ਼ੋਰ ਨਾਲ ਚੱਲ ਰਿਹਾ ਹੈ। ਸੋ ਦੋਸਤੋ, Live ਤਸਵੀਰਾਂ ਤੁਸੀਂ ਦੇਖੀਆਂ ਅੱਜ। ਮੈਂ ਅੰਸ਼ੂਮਨ ਗਗਨੇਜਾ ਜਲਦ ਹੀ ਹਾਜ਼ਰ ਹੋਵਾਂਗਾ ਇੱਕ ਨਵੀਂ ਅਪਡੇਟ ਨਾਲ।